ਪੰਜਾਬ ਤੋਂ ਜੀ। ਅੱਜ ਜਿਹੜਾ ਧਰਨਾ ਅਸੀਂ ਡੀਸੀ ਦਫ਼ਤਰ ਅੱਗੇ ਦੇ ਰਹੇ ਹਾਂ, ਇਹ ਪਿਛਲੇ ਦਿਨਾਂ ਦੇ ਵਿੱਚ ਝੰਡੇਰ ਮਹਾਂਪੁਰਖਾਂ ਅਤੇ ਜੋ ਸ਼ੇਖ ਫਤਿਹ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਾ ਮੋਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਨੇ ਕੀਤਾ, ਧੱਕੇਸ਼ਾਹੀ ਦੇ ਨਾਲ ਜਿਹੜਾ ਵਾ ਤਿੰਨਾਂ ਜ਼ਿਲ੍ਹਿਆਂ ਦਾ ਪੁਲਿਸ ਪ੍ਰਸ਼ਾਸਨ ਲਾ ਕੇ ਤੇ ਪੈਲੀਆਂ ਤੇ ਕਬਜ਼ਾ ਕਰਨਾ ਚਾਹਿਆ। ਉਹ ਕਬਜ਼ਾ ਕਿਉਂਕਿ ਰੋਕਿਆ ਤਾਂ ਜਾ ਰਿਹਾ, ਅਜੇ ਇੱਕ ਵੀ ਰੁਪਈਆ ਜਿਹੜਾ ਵਾ ਉਹ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਾਇਆ ਗਿਆ, ਕਿਉਂਕਿ 2013 ਦੇ ਵਿੱਚ, 2013 ਦਾ ਜਿਹੜਾ ਭੂਮੀ ਗ੍ਰਹਿਣ ਐਕਟ ਵਾ, ਕਿਉਂਕਿ ਉਹਦੇ ਵਿੱਚ ਇਹ ਆ ਸਰਕਾਰ ਦਾ ਐਕਟ ਜਿਹੜਾ ਪਾਸ ਕੀਤਾ, ਅੱਜ ਵੀ ਉਹ ਐਕਟ ਚੱਲ ਰਿਹਾ ਕਿ ਜਿਹੜਾ ਵਾ 80% ਕਿਸਾਨਾਂ ਮਜ਼ਦੂਰਾਂ ਦੀ ਸਹਿਮਤੀ ਤੋਂ ਬਗੈਰਾਂ ਜ਼ਮੀਨਾਂ ਜਿਹੜੀਆਂ ਰਿਕਵਾਇਰ ਨਹੀਂ ਕੀਤੀਆਂ ਜਾਣਗੀਆਂ। ਉਸ ਮੰਗ ਨੂੰ ਲੈ ਕੇ ਜਿਹੜਾ ਅੱਜ ਅਸੀਂ ਇੱਥੇ ਮੋਰਚਾ ਲਾ ਕੇ ਬੈਠੇ ਹੋਏ ਹਾਂ।
ਇੱਕ ਕੇਂਦਰ ਸਰਕਾਰ ਨੇ ਕੱਲ੍ਹ 39 ਰੁਪਏ ਸਿਲੰਡਰ ਮਹਿੰਗਾ ਕਰ ਦਿੱਤਾ ਹੈ, ਕਿਉਂ ਇਸ ਨੂੰ ਲੈ ਕੇ, ਵਪਾਰ ਨੂੰ ਲੈ ਕੇ, ਕੀ ਮਹਿੰਗਾਈ ਦਾ ਕੋਈ ਫਰਕ ਨਾ ਪਊਗਾ?
ਠੀਕ ਹੈ ਜੀ, ਜਿਸ ਤਰ੍ਹਾਂ ਇਲੈਕਸ਼ਨਾਂ ਆਉਂਦੀਆਂ ਉਦੋਂ ਇਹ ਵੱਡੀਆਂ ਸਬਸਿਡੀਆਂ ਦੇ ਦਾਅਵੇ ਕਰਦੇ ਆ, ਉਦੋਂ ਇਹ ਸਿਲੰਡਰ ਵੀ ਸਸਤੇ ਦੇ ਦਿੰਦੇ ਹਰ ਇੱਕ ਚੀਜ਼ ਦਾ। ਹੁਣ ਜਿਹੜਾ ਵਾ ਇਹਨਾਂ ਹੌਲੀ ਹੌਲੀ ਜਿਹੜਾ ਇਲੈਕਸ਼ਨਾਂ ਦੇ ਵਿੱਚ ਅਰਬਾਂ ਕਰੋੜਾਂ ਰੁਪਈਆ ਖਰਚਾ ਕੀਤਾ ਵਾ, ਉਹ ਜਿਹੜਾ ਵਾ ਆਮ ਲੋਕਾਂ ਤੋਂ ਜਿਹੜੀ ਆ ਆਮ ਜਨਤਾ ਤੋਂ ਜਿਹੜਾ ਵਾ ਟੈਕਸਾਂ ਰਾਹੀਂ ਜਾਂ ਇਹ ਜਿਹੜੇ ਸਿਲੰਡਰ ਵਧਾਏ ਜਾਂ ਹੋਰ ਵਾ, ਕਿਉਂਕਿ ਵੇਖੋ ਕਿਸਾਨ ਦੀਆਂ ਜਾਂ ਮਜ਼ਦੂਰ ਦੀਆਂ ਜਿਹੜੀਆਂ ਫਸਲਾਂ ਜਾਂ ਉਹਨਾਂ ਦੇ ਭਾਅ ਨਹੀਂ ਵਧਾਉਣੇ ਹੈਗੇ, ਤੇ ਜਿਹੜੀਆਂ ਇਹ ਚੀਜ਼ਾਂ ਵਾ ਇਹਨਾਂ ਦਾ ਇਹਨਾਂ ਨੇ ਜਿਹੜਾ ਵਾ ਵੱਡੀਆਂ ਕੀਮਤਾਂ ਦੇ ਵਿੱਚ ਜਿੱਥੋਂ ਪੂੰਜੀਵਾਦ ਨੂੰ ਰਜਾਉਣਾ, ਕਾਰਪੋਰੇਟ ਘਰਾਣਿਆਂ ਨੂੰ ਰਜਾਉਣਾ, ਉਹਦੇ ਵਿੱਚ ਜਿਹੜੇ ਆ ਵੱਡੇ ਮੁਨਾਫੇ ਇਹਨਾਂ ਖਰੀਦ ਕੇ ਲੋਕਾਂ ਤੋਂ ਉਹਨਾਂ ਨੂੰ ਦੇਣੇ ਆ।
ਤਾਂ ਉਹਦੇ ਨਾਲ ਕੋਈ ਜ਼ਮੀਨਾਂ ਤੇ ਜਾਂ ਹੋਰ ਕਿਸਾਨਾਂ ਦਾ ਕੋਈ ਮਹਿੰਗਾਈ ਭੱਤਾ ਪਊਗਾ?
ਉਹ ਵੇਖੋ ਜੀ, ਜਿਹੜੀ ਕੇਂਦਰ ਸਰਕਾਰ ਆ ਉਹ ਤਾਨਾਸ਼ਾਹੀ ਤੇ ਤੁਲੀ ਹੋਈ ਆ। ਹਰ ਵਕਤ ਜਿਹੜਾ ਕੋਈ ਨਾ ਕੋਈ ਨਵਾਂ ਕਾਨੂੰਨ ਲੈ ਕੇ ਆ ਜਾਂਦੀ ਆ, ਜਬਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਆ। ਤੇ ਆ ਜੋ ਉਹਨਾਂ ਕੱਲ੍ਹ ਸਿਲੰਡਰਾਂ ਦੇ ਰੇਟ ਵਧਾਏ ਆ, ਇਹਦਾ ਮਤਲਬ ਇੱਕ ਵਰਗ ਤੇ ਨਹੀਂ ਗਾ, ਸਾਰਿਆਂ ਵਰਗਾਂ ਤੇ ਇਹਦਾ ਬਹੁਤ ਜ਼ਿਆਦਾ ਮਾੜਾ ਅਸਰ ਪਊਗਾ। ਵੀ ਇਹ ਜਿਹੜੀ ਮਹਿੰਗਾਈ ਦੀ ਮਾਰ ਆ ਸਾਰਿਆਂ ਵਰਗਾਂ ਤੇ ਪਊਗੀ, ਇੱਕ ਤੇ ਨਹੀਂ ਪੈਣ ਵਾਲੀ। ਇਹ ਬਹੁਤ ਨਿੰਦਣਯੋਗ ਆ ਜੋ ਕੁਝ ਜਿਹੜੀ ਆ ਸੈਂਟਰ ਗੌਰਮੈਂਟ ਸਰਕਾਰ ਜਿਹੜੀ ਕਰ ਰਹੀ ਹੈ ਜੀ।